ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ। ਇਹ ਸਾਰੇ ਦਸ ਸੂਟ ਨੇ, ਦਸਾਂ ਸੂਟਾਂ ਦਾ ਆਪਾਂ ਨੇ ਆਸਟ੍ਰੇਲੀਆ ਦਾ ਪਾਰਸਲ ਹੈ ਜੀ। ਇਹਦੇ ਨਾਲ ਦੇ ਜੋ ਵੀ ਕਲਰ, ਜੋ ਵੀ ਸੂਟ ਆਪਣੇ ਕੋਲ ਅਵੇਲੇਬਲ ਨੇ ਜੀ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਪਸੰਦ ਆਉਂਦਾ ਜਾਂ ਕੋਈ ਕਲਰ ਪਸੰਦ ਆਉਂਦਾ ਤਾਂ ਤੁਸੀਂ ਲੈ ਸਕਦੇ ਹੋ। ਜਿਹੜਾ ਸੂਟ ਨਹੀਂ ਹੈਗਾ ਜੀ, ਉਹ ਆਪਾਂ ਦੱਸਾਂਗੇ ਵੀ ਇਹਦੇ ਨਾਲ ਦਾ ਤੁਹਾਨੂੰ ਨਹੀਂ ਮਿਲਣਾ। ਜਿਹੜੇ ਸੂਟ ਹੈਗੇ ਨੇ ਜੀ, ਉਹਨਾਂ ਦੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਪੂਰੀ ਡਿਟੇਲ ਦੇਵਾਂਗੇ। ਦੁਪੱਟਿਆਂ ਨਾਲ ਸੂਟ ਰਹਿਣਗੇ ਜੀ। ਅਗਰ ਤੁਸੀਂ ਵਿਦਆਊਟ ਦੁਪੱਟਾ ਲੈਣੇ ਨੇ ਤਾਂ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ, ਜੇ ਤੁਸੀਂ ਦੁਪੱਟਿਆਂ ਨਾਲ ਲੈਣੇ ਨੇ ਤਾਂ ਦੁਪੱਟਿਆਂ ਨਾਲ ਵੀ ਲੈ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਜੀ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ ਤੇ ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿਹਤੇ ਆਪਾਂ ਡੇਲੀ ਸ਼ਾਮ ਨੂੰ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਤੇ ਆਰ ਕੇ ਬੁਟੀਕ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਸਾਰੇ ਜਾਣੇ ਸਾਰੇ ਚੈਨਲਾਂ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ, ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਸਾਰਿਆਂ ਤੋਂ ਪਹਿਲਾਂ ਸੂਟ ਦਿਖਾਵਾਂਗੇ ਆਪਾਂ ਤੁਹਾਨੂੰ, ਇਹ ਚਨੂਨ ਦੇ ਵਿੱਚ ਰਹਿਣਗੇ। ਇਹਦੇ ਨਾਲ ਦੇ ਕਾਫੀ ਸੂਟ ਸੀਗੇ, ਵੀਹ ਤੋਂ ਪੱਚੀ, ਇਹਨਾਂ ਦੀ ਆਪਣੇ ਕੋਲ ਇੱਕੋ ਹੀ ਸ਼ਰਟ ਰਹਿ ਗਈ। ਤੇ ਜੇ ਤੁਸੀਂ ਮੇਰੇ ਕੋਲੋਂ ਸੇਮ ਕਲਰ ਲੈਣਾ ਜੀ ਤਾਂ ਤੁਸੀਂ ਮੈਨੂੰ ਮਾੜਾ ਜਿਹਾ WhatsApp ਤੇ ਮੈਸੇਜ ਕਰਕੇ ਪੁੱਛ ਲਿਓ, ਫਿਰ ਆਪਾਂ ਤੁਹਾਨੂੰ ਦੱਸ ਦਾਂਗੇ ਮਿਲੂਗਾ ਜਾਂ ਨਾ। ਦੇਖੋ ਜੀ, ਇਹ ਚਨੂਨ ਦੀ ਸ਼ਰਟ ਰਹੇਗੀ, ਨੇਵੀ ਬਲੂ ਕਲਰ ਹੈ, ਇਸ ਤਰ੍ਹਾਂ ਦਾ ਇਹਦਾ ਪ੍ਰਿੰਟ ਰਹੇਗਾ ਤੇ ਇਹਦੇ ਨਾਲ ਆਪਾਂ ਨੇ ਜੋਹਾ ਸਿਲਕ ਦੀ ਆਫ ਵਾਈਟ ਸਲਵਾਰ ਰੱਖੀ ਹੈ ਜੀ। ਚਨੂਨ ਦਾ ਰੱਖਿਆ ਜੀ ਇਹਦੇ ਨਾਲ ਦੁਪੱਟਾ। ਦੇਖੋ, ਇਸ ਤਰ੍ਹਾਂ ਆਪਾਂ ਗੋਲਡਨ ਸੂਟ ਦੇ ਵਿੱਚੋਂ ਮਿਲਦਾ ਨਾ, ਇਹਦੇ ਨਾਲ ਗੋਲਡਨ ਹੈਗਾ ਇਹਦੇ ਵਿੱਚ ਤੇ ਗੋਲਡਨ ਦਿੱਤਾ ਆਪਾਂ ਨੇ ਜਿਹਨੂੰ ਫਿਨਿਸ਼ਿੰਗ ਦੁਪੱਟੇ ਨੂੰ ਬਹੁਤ ਸੋਹਣੀ, ਚਨੂਨ ਦਾ ਰੱਖਿਆ ਦੁਪੱਟਾ। ਬਾਕੀ ਤੁਹਾਡੀ ਮਰਜ਼ੀ ਹੈ ਜੀ, ਜਿਵੇਂ ਦਾ ਤੁਹਾਨੂੰ ਸੂਟ ਚਾਹੀਦਾ ਤਾਂ ਤੁਹਾਨੂੰ ਮਿਲ ਜੂਗਾ। ਇਹਦੇ ਨਾਲ ਦੇ ਆਪਣੇ ਕੋਲ ਜਿਹੜੇ ਕਲਰ ਨੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਲਓ ਜੀ, ਇੱਕ ਕਲਰ ਆ ਗਿਆ ਇਹਦੇ ਵਿੱਚ ਨੇਵੀ ਬਲੂ, ਇਹ ਵੀ ਖਤਮ ਹੈ ਜੀ, ਬਲੂ ਕਲਰ ਵੀ ਖਤਮ ਹੈ। ਦੇਖੋ, ਇਸ ਤਰ੍ਹਾਂ ਆਪਾਂ ਨੇ ਨੇਵੀ ਬਲੂ ਹੈ ਇਹ ਜਿਹੜਾ, ਇਹਦਾ ਇਸ ਤਰ੍ਹਾਂ ਦਾ ਡਿਜ਼ਾਈਨ ਹੈ। ਇਹਦੇ ਨਾਲ ਵੀ ਆਪਾਂ ਨੇ ਜੋਹਾ ਸਿਲਕ ਦੀ ਸਲਵਾਰ ਰੱਖੀ ਹੈ ਤੇ ਇਹਦਾ ਦੁਪੱਟਾ ਕੀਤਾ ਜੀ ਆਪਾਂ ਟਾਈ ਡਾਈ। ਇਹਦੇ ਨਾਲ ਦੁਪੱਟਾ ਰੱਖਿਆ ਜੀ ਆਪਾਂ ਨੇ ਟੈਬੀ ਲਾਈਨਿੰਗ ਦਾ। ਇਸ ਤਰ੍ਹਾਂ ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਲਾਈਨਾਂ ਮਿਲਣਗੀਆਂ ਲੌਂਗ, ਸਾਈਡਾਂ ਤੇ ਪਰਪਲ ਮਿਲੇਗਾ ਜੀ, ਵਿਚਕਾਰ ਸੈਂਟਰ 'ਚ ਆਫ ਵਾਈਟ ਮਿਲੇਗਾ। ਇਸ ਤਰ੍ਹਾਂ ਆਪਾਂ ਦੁਪੱਟੇ ਨੂੰ ਗੋਲਡਨ ਜਿਹੜੀ ਹੈਗੀ ਹੈ ਜੀ ਫਿਨਿਸ਼ਿੰਗ ਦਿੱਤੀ ਹੋਈ ਹੈ। ਆਪਣੇ ਵੱਲੋਂ ਕੋਈ ਵੀ ਕੰਪਲੇਨ ਨਹੀਂ ਆਊਗੀ, ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਸੂਟ ਨੂੰ ਇੰਨਾ ਸੋਹਣਾ ਜਚਾ ਕੇ ਦੇਈਏ। ਦੋ ਕਲਰ ਆ ਗਏ ਜੀ ਇਹਦੇ ਵਿੱਚ। ਇਹਦਾ ਤੀਸਰਾ ਕਲਰ ਹੈਗਾ ਜੀ ਮਸਟਰਡ, ਉਹ ਵੀ ਦਿਖਾਉਂਦੇ ਆਪਾਂ ਤੁਹਾਨੂੰ। ਇਹਦੇ ਨਾਲ ਦੇ ਮੇਰੇ ਕੋਲੇ ਵੀਹ ਤੋਂ ਪੱਚੀ ਸੂਟ ਸੀ, ਸਾਰੇ ਸੇਲ ਹੋ ਗਏ, ਇੰਨਾ ਜ਼ਿਆਦਾ ਵਧੀਆ ਰਿਸਪੌਂਸ ਮਿਲਿਆ। ਚਲੋ ਲਓ ਜੀ, ਇਹ ਹੈਗਾ ਮਸਟਰਡ ਸੂਟ, ਦੇਖੋ ਸੇਮ ਇਸੇ ਦੇ ਚਨੂਨ ਦੀ ਸ਼ਰਟ ਰਹੇਗੀ। ਇਹ ਸੂਟ ਤੁਹਾਨੂੰ ਵਿਦਆਊਟ ਦੁਪੱਟਾ ਪਏਗਾ ਜੀ ਅਠਾਰਾਂ ਸੌ ਦਾ, ਜੇ ਤੁਸੀਂ ਇਹਦੇ ਨਾਲ ਦੁਪੱਟਾ ਐਡ ਕਰਾਉਂਗੇ ਤਾਂ ਤੁਹਾਨੂੰ ਪੱਚੀ ਸੌ ਦਾ ਪੈ ਜਾਏਗਾ ਜੀ ਦੁਪੱਟਾ ਐਡ ਕਰਵਾ ਕੇ। ਲਓ ਜੀ, ਇਹਦੇ ਨਾਲ ਵੀ ਆਪਾਂ ਨੇ ਇਹਦੇ ਨਾਲ ਰੱਖਿਆ ਜੀ ਆਪਾਂ ਨੇ ਟੈਬੀ ਲਾਈਨਿੰਗ ਦਾ ਦੁਪੱਟਾ ਇਸ ਤਰ੍ਹਾਂ ਦਾ। ਇਹਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦਾ ਡਿਜ਼ਾਈਨ ਮਿਲੇਗਾ। ਇਹਦੇ ਜਿਹੜੇ ਸੈਂਟਰ ਹੈ ਜੀ ਉਹ ਥੋੜਾ ਆਪਾਂ ਵੱਧ ਰੱਖਤਾ, ਆਫ ਵਾਈਟ ਤੇ ਮਸਟਰਡ ਹੈ ਜਿਹੜਾ ਉਹ ਆਪਾਂ ਘੱਟ ਰੱਖਤਾ। ਲਓ ਜੀ, ਤੇ ਇਹਦੇ ਨਾਲ ਆਪਾਂ ਨੇ ਸੂਟ ਦੇ ਨਾਲ ਮਿਲਦੀ ਜੁਲਦੀ ਦੇਖੋ ਆਫ ਵਾਈਟ ਤੇ ਲੈਮਨ ਕਲਰ ਦੀ ਜਿਹੜੀ ਲੇਸ ਲਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ। ਦੁਪੱਟਿਆਂ ਦੀ ਪੂਰੀ ਫਿਨਿਸ਼ਿੰਗ ਹੁੰਦੀ ਹੈ ਜੀ, ਕੋਈ ਵੀ ਐ ਨਹੀਂ ਹੋਊਗਾ ਵੀ ਆਪਾਂ ਦੁਪੱਟੇ ਦਾ ਫਾਹਾ ਵੱਢ ਦਾਂਗੇ। ਸਾਡੀ ਪਤਾ ਕੀ ਹੈ, ਜੇ ਦੁਪੱਟਾ ਸੋਹਣਾ ਬਣੂਗਾ ਜੀ ਤਾਂ ਹੀ ਸੂਟ ਗ੍ਰੇਸ ਦੇਊਗਾ। ਲਓ ਜੀ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਕਾਟਨ ਸਿਲਕ ਦੀ ਸਲਵਾਰ ਰੱਖੀ ਹੈ। ਇਹਦੀ ਆਪਾਂ ਸਲਵਾਰ ਦਾ ਕੱਪੜਾ ਚੇਂਜ ਕਰਤਾ ਕਿ ਉਹ ਸਾਰੇ ਇੱਕੋ ਜਿਹੇ ਹੋ ਜਾਂਦੇ ਤੇ। ਇਹ ਹੋ ਗਏ ਜੀ। ਇਸ ਕਲਰ ਦੇ ਵਿੱਚ ਤੁਹਾਨੂੰ ਇੱਕ ਸ਼ਰਟ ਮਿਲੇਗੀ ਬਸ ਰੈੱਡ ਵਾਲੀ, ਇਹ ਵੀ ਵਾਈਨ ਦਾ ਡਿਜ਼ਾਈਨ ਰਹਿ ਗਿਆ। ਲਓ ਜੀ, ਇਹ ਵਾਲਾ ਦੇਖੋ, ਇਹ ਰੈੱਡ ਵਾਲੀ ਤੁਹਾਨੂੰ ਸ਼ਰਟ ਮਿਲੇਗੀ। ਇਹ ਰੈੱਡ ਕਲਰ ਹੈ, ਇਹਦੇ ਨਾਲ ਆਪਾਂ ਜੋਹਾ ਸਿਲਕ ਦੀ ਤੁਹਾਨੂੰ ਸਲਵਾਰ ਲਗਾ ਕੇ ਦੇ ਦਾਂਗੇ ਅਗਰ ਤੁਹਾਨੂੰ ਚਾਹੀਦੀ ਹੈ। ਦੇਖੋ ਇਹ ਪੰਦਰਾਂ, ਸੌਰੀ, ਜੇ ਸਲਵਾਰ ਨਾਲ ਲਾਉਂਗੇ ਜੀ ਤੁਸੀਂ ਤਾਂ ਅਠਾਰਾਂ ਸੌ ਦਾ ਸੂਟ ਪਏਗਾ ਵਿਦਆਊਟ ਦੁਪੱਟਾ, ਜੇ ਦੁਪੱਟਾ ਐਡ ਕਰਵਾਉਂਗੇ ਜੀ ਤਾਂ ਪੱਚੀ ਸੌ ਦਾ। ਲਓ ਜੀ, ਇਹਦੇ ਵਿੱਚ ਇੱਕੋ ਹੀ ਸ਼ਰਟ ਰਹਿ ਗਈ ਆਪਣੇ ਕੋਲੇ। ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਪੂਰਾ ਸੁਪਰ ਹਿੱਟ ਡਿਜ਼ਾਈਨ। ਦੇਖੋ, ਇਹ ਹੈਗਾ ਸੈਲਫ ਦੇ ਵਿੱਚ ਕਰਸ਼ ਚਨੂਨ ਦੇ ਵਿੱਚ ਸੂਟ ਹੈ ਇਹ। ਦੇਖੋ ਜੀ, ਇਹਦੇ ਆਪਾਂ ਇਹਨਾਂ ਨੇ ਦੀਦੀ ਨੇ ਦੋ ਦੋ ਸੂਟ ਕਰਾਏ ਨੇ ਇਹਨਾਂ ਨਾਲ ਦੇ। ਦੇਖੋ ਜੀ, ਇਹ ਹੈਗਾ ਜੀ ਇਸ ਤਰ੍ਹਾਂ ਦਾ ਪਿੰਕ ਕਲਰ, ਇਹਦੇ ਨਾਲ ਇਸ ਤਰ੍ਹਾਂ ਦੀ ਕਾਟਨ ਸਿਲਕ ਦੀ ਸਲਵਾਰ ਹੈ। ਤੇ ਜੇ ਆਪਾਂ ਤੁਹਾਨੂੰ ਦੁਪੱਟਾ ਦਿਖਾਉਂਦੇ ਹਾਂ, ਲਓ ਜੀ, ਇਸ ਤਰ੍ਹਾਂ ਦਾ ਹੈਗਾ। ਇਹ ਤੇ ਦੁਪੱਟਾ ਹੈਗਾ ਲਾਈਨਾਂ ਵਾਲਾ। ਦੇਖੋ, ਟੈਬੀ ਲਾਈਨਿੰਗ ਦਾ ਆਪਾਂ ਨੇ ਦੁਪੱਟਾ ਰੱਖਿਆ। ਦੁਪੱਟਾ ਟੈਬੀ ਲਾਈਨਿੰਗ ਦਾ ਉਹ ਨਹੀਂ ਹੋਏਗਾ ਵੀ ਜੋ ਸਿਰ ਤੋਂ ਉਤਰੇਗਾ ਜਾਂ ਇਹ ਬੋਲੇ ਬਣਾ ਕੇ ਰੱਖੂਗਾ। ਅਸੀਂ ਖੁਦ ਇਹੀ ਦੁਪੱਟੇ ਲੈ ਰਹੇ ਹਾਂ ਜੀ ਉੱਪਰ। ਦੇਖੋ, ਸੂਟ ਦੇ ਨਾਲ ਦੀ ਮਿਲਦੀ ਜੁਲਦੀ ਵਿੱਚੋਂ ਜਮਾ ਕਲਰ ਲੈ ਕੇ ਕਾਟਨ ਦੀ ਆਪਾਂ ਨੇ ਲੇਸ ਦਿੱਤੀ ਹੈ, ਗੁੰਮ ਲੇਸ ਲਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਲਓ ਜੀ, ਇਹਦੇ ਨਾਲ ਦੇ ਦੋ ਸੂਟ ਨੇ ਦੀਦੀ ਦੇ, ਸੇਮ ਕਲਰ ਸੇਮ ਡਿਜ਼ਾਈਨ। ਇਹਨਾਂ ਦੇ ਆਪਾਂ ਨੇ ਸਿੰਗਲ ਦੁਪੱਟੇ ਰੱਖੇ ਨੇ। ਵੈਸੇ ਤਾਂ ਦੀਦੀ ਨੇ ਮੈਨੂੰ ਸਾਰੇ ਦੁਪੱਟੇ ਸਿੰਗਲ ਰੱਖਣ ਨੂੰ ਕਿਹਾ ਸੀ, ਪਰ ਮੈਨੂੰ ਐਂ ਲੱਗਿਆ ਵੀ ਹਨਾ ਜਿਹੜੇ ਦੁਪੱਟੇ ਸਿੰਗਲ ਹੋ ਸਕਦੇ ਤੇ ਜੀ ਉਹ ਅਸੀਂ ਕਰਤੇ। ਹੁਣ ਜਿਹੜਿਆਂ ਦੇ ਵਿੱਚ ਕੋਈ ਆਪਸ਼ਨ ਨਹੀਂ ਸੀ, ਸਾਨੂੰ ਲੱਗਿਆ ਵੀ ਇਹ ਦੁਪੱਟੇ ਟਾਈ ਡਾਈ ਸੋਹਣੇ ਲੱਗਣਗੇ, ਤਾਂ ਅਸੀਂ ਨੇ ਉਹ ਟਾਈ ਡਾਈ ਕਰਤੇ। ਲਓ ਜੀ, ਇਸ ਤੋਂ ਬਾਅਦ ਆ ਗਿਆ ਇਹਦਾ ਦੂਸਰਾ ਸੂਟ, ਇਹੀ ਸੇਮ ਡਿਜ਼ਾਈਨ ਸੇਮ ਕਲਰ, ਇਹਦੇ ਆਪਾਂ ਨੇ ਲੇਸ ਵੀ ਇਹਦੇ ਨਾਲ ਦੀ ਮਿਲਦੀ ਲਾਈ। ਇਹਦੇ ਵਿੱਚ ਤੁਹਾਨੂੰ ਆਪਾਂ ਕਲਰ ਦਿਖਾਉਂਦੇ ਹਾਂ ਜੋ ਵੀ ਮਿਲਣਗੇ ਤੁਹਾਨੂੰ। ਲਓ ਜੀ, ਇਹਦਾ ਇੱਕ ਕਲਰ ਇਹ ਮਿਲੇਗਾ ਕਰਸ ਦੇ ਵਿੱਚ, ਸੈਲਫ ਵਿੱਚ ਤੁਹਾਨੂੰ ਬਹੁਤ ਸੋਹਣਾ ਮਹਿੰਦੀ ਮਸਟਰਡ ਕਲਰ ਹੈ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਜੀ। ਸ਼ਰਟ ਦੇ ਲਾਈਨਿੰਗ ਲੱਗੇਗੀ ਜੀ, ਸਲਵਾਰ ਤੇ ਤੁਹਾਡੀ ਚੁਆਇਸ ਹੈ, ਕਿਵੇਂ ਮਰਜ਼ੀ ਤੁਸੀਂ ਸੂਟ ਆ ਜਿਹੜਾ ਪਾ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਪੰਜ ਕਲਰ ਮਿਲ ਜਾਣਗੇ, ਹਾਂ ਪੰਜ ਮਿਲ ਜਾਣਗੇ ਜੀ। ਇਹ ਹੈਗਾ ਮਹਿੰਦੀ ਮਸਟਰਡ ਕਲਰ ਹੈ। ਇਹ ਸੂਟ ਦਾ ਪ੍ਰਾਈਸ ਵਿਦਆਊਟ ਦੁਪੱਟੇ ਤੋਂ ਦੋ ਹਜ਼ਾਰ ਰਹੇਗਾ ਜੀ। ਇਹ ਹੈਗਾ ਜੀ ਬਲੈਕ, ਦੇਖੋ ਬਹੁਤ ਸੋਹਣਾ ਪ੍ਰਿੰਟ ਹੈ, ਪ੍ਰਿੰਟ ਅਲੱਗ-ਅਲੱਗ ਨੇ, ਬਹੁਤ ਸੋਹਣੀ ਫੈਬਰਿਕ ਹੈ। ਇਹਦੇ ਵਿੱਚ ਬਾਰਾਂ ਸੂਟ ਆਏ ਸੀ ਆਪਣੇ ਕੋਲੇ, ਪੰਜ ਰਹਿ ਗਏ ਬਾਕੀ। ਲਓ ਜੀ, ਇੱਕ ਹੈਗਾ ਵਾਈਨ ਕਲਰ, ਦੇਖੋ ਕਿੰਨਾ ਪਿਆਰਾ, ਇਹ ਬਲੈਕ ਦਾ ਸੇਮ ਪ੍ਰਿੰਟ ਹੈ ਜੀ। ਇਹਦੇ ਇਸ ਪ੍ਰਿੰਟ ਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ, ਇੱਕ ਇਹ ਬਲੈਕ ਹੋ ਗਿਆ ਜੀ, ਇੱਕ ਵਾਈਨ ਹੋ ਗਿਆ ਜੀ, ਇੱਕ ਇਹ ਵਾਲਾ ਮਹਿੰਦੀ ਹੋ ਗਿਆ। ਲਓ ਜੀ, ਤਿੰਨ ਕਲਰ ਨੇ ਇਹਦੇ ਵਿੱਚ ਮਸਟਰਡ ਦਾ, ਤੇ ਇੱਕ ਜਿਹੜਾ ਆਪਾਂ ਹੋਰ ਪੰਜਵਾਂ ਕਲਰ ਦਿਖਾਉਂਦੇ ਉਹਨਾਂ ਦਾ ਸੇਮ ਕਲਰ ਹੋਏਗਾ। ਦੋ ਹਜ਼ਾਰ ਰੁਪਏ ਸੂਟ ਦਾ ਪ੍ਰਾਈਸ ਰਹੇਗਾ ਜੀ। ਹੁਣ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰੋ। ਇਹਦੇ ਵਿੱਚ ਆਪਣੇ ਕੋਲ ਇਹੀ ਕਲਰ ਹੈ ਮਸਟਰਡ ਦਾ, ਇੱਕ ਕਲਰ ਇਹ ਵਾਲਾ ਜੀ ਗ੍ਰੇ, ਦੇਖੋ ਕਿੰਨਾ ਪਿਆਰਾ ਕਲਰ ਹੈ।
ਇਹ ਇਸ ਪ੍ਰਿੰਟ ਦੇ ਵਿੱਚ ਇਹ ਦੋ ਡਿਜ਼ਾਈਨ ਮਿਲ ਜਾਣਗੇ, ਤਾਂ ਦੋ ਕਲਰ ਮਿਲ ਜਾਣਗੇ। ਦੋ ਹਜ਼ਾਰ ਰੁਪਏ ਸੂਟ ਦਾ ਰੇਟ ਹੈ ਜੀ। ਪੰਜ ਇਹਦੇ ਵਿੱਚ ਕਲਰ ਨੇ। ਹੁਣ ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ। ਲਓ ਜੀ, ਇੱਕ ਇਹਨਾਂ ਦੇ ਆਹ ਵਾਲੇ ਨੇ ਦੋ ਸੂਟ, ਇਹ ਆਪਾਂ ਅਲੱਗ-ਅਲੱਗ ਇੱਕ ਨਾਲ ਦੁਪੱਟਾ ਟਾਈ ਡਾਈ ਕਰਵਾਤਾ। ਦੇਖੋ ਜੀ, ਇਹ ਸਿਮਰ ਟੀਸੂ ਸਿਮਰ ਦੀ ਪ੍ਰਿੰਟ ਸ਼ਰਟ ਰਹੇਗੀ ਜੀ ਇਸ ਤਰ੍ਹਾਂ ਵਾਈਨ। ਇਹਦੇ ਨਾਲ ਆਪਾਂ ਨੇ ਸਕਿਨ ਕਲਰ ਦੀ ਜੋਹਾ ਸਿਲਕ ਦੀ ਰੱਖੀ ਹੈ ਜੀ ਸਲਵਾਰ। ਲਓ ਜੀ, ਇਹਦਾ ਆਪਾਂ ਨੇ ਇਸ ਤਰ੍ਹਾਂ ਦੁਪੱਟਾ ਕੀਤਾ ਜੀ ਟਾਈ ਡਾਈ। ਇੱਕ ਲਾਈਨਿੰਗ ਵਾਲਾ ਹਲਕਾ ਬਿਲਕੁਲ ਬਹੁਤ ਸੌਫਟ ਵਾਲਾ ਮਸਲੀਨ ਦੇ ਵਿੱਚ ਲਾਈਨਿੰਗ ਵਾਲਾ ਦੁਪੱਟਾ ਆਇਆ, ਬਹੁਤ ਸੋਹਣਾ ਗਾ। ਦੇਖੋ ਜੀ, ਇਹਦੇ ਆਪਾਂ ਨੇ ਉਹ ਜਿਹੜੇ ਬਾਰਡਰ ਹੈ ਪੱਲਿਆਂ ਤੇ ਇਸ ਵਾਰ ਇਸ ਤਰ੍ਹਾਂ ਦਾ ਵਾਈਨ ਕਲਰ ਕੀਤਾ ਜੀ ਆਪਾਂ ਨੇ, ਵਿਚਾਲੋਂ ਇਹ ਸਕਿਨ ਰੱਖਿਆ ਹੋਇਆ। ਇਹਦੇ ਨਾਲ ਇਸ ਤਰ੍ਹਾਂ ਦੀ ਵਾਈਨ ਕਲਰ ਦੀ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈ ਜੀ। ਦੁਪੱਟੇ ਸਾਡੇ ਬਹੁਤ ਸੋਹਣੇ ਰੈਡੀ ਹੁੰਦੇ ਨੇ ਜੀ। ਬਾਕੀ ਭੈਣਾਂ ਨੂੰ ਚਲੋ ਜਿਨ੍ਹਾਂ ਨੇ ਹਨਾ ਨਗੋਚਾਂ ਕੱਢਣੀਆਂ ਨੇ ਉਹ ਤਾਂ ਕੱਢਦੀ ਨੇ। ਮੈਂ ਤੁਹਾਨੂੰ ਰਾਜਵਿੰਦਰ ਬਲੌਗ ਤੇ ਇੱਕ ਵੀਡੀਓ ਪਾਉਂਗੀ ਅੱਜ, ਕੋਸ਼ਿਸ਼ ਕਰਦੀ ਹਾਂ ਵੀ ਅੱਜ ਪਾ ਦਾਂ। ਬਹੁਤ ਜ਼ਿਆਦਾ ਲੋਕ ਹਨਾ ਤੰਗ ਕਰਦੇ ਨੇ, ਜੇ ਕੋਈ ਘਰੇ ਬਹਿ ਕੇ ਕੰਮ ਕਰਦਾ ਉਹਨੂੰ ਕਰਨ ਨਹੀਂ ਦਿੰਦੇ, ਬਸ ਆਪਦੀਆਂ ਸਪੀਚਾਂ ਦੇਣ ਤੇ ਹੀ ਰਹਿੰਦੇ ਨੇ। ਦੇਖੋ, ਆਪ ਤੋਂ ਚਾਹੇ ਕੁਛ ਹੋਵੇ ਨਾ, ਪਰ ਦੂਏ ਬੰਦੇ ਨੂੰ ਕਰਨ ਨਹੀਂ ਦੇਣਾ ਹਨਾ, ਇੱਕ ਦੂਜੇ ਦੇ ਵਿਰੁੱਧ ਭੜਕਾਉਣ ਤੇ ਲੱਗੇ ਹੋਏ ਨੇ। ਦੇਖੋ ਜੀ, ਇਹ ਵਾਲਾ ਹੋ ਗਿਆ, ਇਸ ਤਰ੍ਹਾਂ ਦਾ ਸੂਟ ਹੈ। ਇਹਦੇ ਨਾਲ ਆਪਾਂ ਨੇ ਇੱਕ ਇਹਦੇ ਨਾਲ ਆਪਾਂ ਇਹ ਰੱਖਿਆ ਜੀ, ਇਹ ਸੂਟ ਦੇ ਨਾਲ ਆਪਾਂ ਨੇ ਦੁਪੱਟਾ ਜਿਹੜਾ ਚੇਂਜ ਕਰਤਾ। ਇਹਦੇ ਨਾਲ ਦੁਪੱਟਾ ਆਪਾਂ ਨੇ ਇਸ ਤਰ੍ਹਾਂ ਲਾਈਨਾਂ ਵਾਲਾ ਸ਼ਾਈਨਿੰਗ ਵਾਲਾ ਕਰਿਆ। ਲਓ ਜੀ, ਇਹਦਾ ਵੀ ਸੇਮ ਪੱਲਿਆਂ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਰਹੇਗਾ, ਵਿਚਾਲੋਂ ਸਕਿਨ ਆਏਗਾ ਜੀ ਸੈਂਟਰ ਤੇ ਵਾਈਨ ਕਲਰ ਦੀ ਇਹਨੂੰ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੋਈ ਹੈ। ਦੁਪੱਟੇ ਦੀ ਸਾਡੀ ਦੇਖੋ, ਜਿਵੇਂ ਸੂਟ ਦੇ ਵਿੱਚ ਲਾਈਨਾਂ ਨੇ, ਇਹ ਨਹੀਂ ਹੈਗਾ ਵੀ ਇੱਕੋ ਜਿਹੇ ਕਰ ਦਿੰਦੇ। ਤੁਸੀਂ ਦੇਖੋ ਦੁਪੱਟੇ ਦੀ ਸ਼ਾਈਨਿੰਗ ਦੇਖੋ, ਪਾਰਟੀ ਵੀਅਰ ਦੁਪੱਟੇ ਨੇ। ਇਹਦੇ ਵਿੱਚ ਕੋਈ ਕਲਰ ਨਹੀਂ ਹੋਏਗਾ। ਇੱਕ ਸ਼ਰਟ ਹੈ ਇਹਦੇ ਵਿੱਚ ਕੱਲੀ ਪਿਸਤਾ ਕਲਰ ਦੀ ਜੀ ਇਸ ਤਰ੍ਹਾਂ ਦੀ, ਉਹ ਮੈਨੂੰ ਹੁਣ ਇਸ ਟਾਈਮ ਲੱਭੀ ਨਹੀਂ ਹੈਗੀ, ਆਪਣੇ ਤੂੜੀ ਕਰ ਰਹੇ ਨੇ, ਥੋੜ੍ਹਾ ਜਿਹਾ ਮੈਨੂੰ ਕਾਹਲੀ ਸੀਗੀ। ਸੇਮ ਇਸੇ ਪ੍ਰਿੰਟ ਦੇ ਵਿੱਚ ਐਵੇਂ ਹੀ ਲਾਈਨਾਂ ਮਿਲਣਗੀਆਂ, ਸੇਮ ਫੈਬਰਿਕ ਉਹਦਾ ਹੈਗਾ ਜੀ, ਲਾਈਟ ਪਿਸਤਾ ਜਿਹਾ ਕਲਰ ਹੈ। ਇੱਕ ਸ਼ਰਟ ਮਿਲ ਜੂਗੀ ਤੁਹਾਨੂੰ ਜੇ ਚਾਹੀਦੀ ਹੈ ਤੁਹਾਨੂੰ। ਇਹ ਸੂਟ ਪਵੇਗਾ ਜੀ ਅਠਾਰਾਂ ਸੌ ਦਾ, ਜੋਹਾ ਸਿਲਕ ਦੀ ਸਲਵਾਰ ਨਾਲ ਜਿਹੜੀ ਆਪਣੇ ਕੋਲ ਇੱਕ ਸ਼ਰਟ ਹੈਗੀ। ਚਲੋ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਵੈਲਵਟ ਦਾ ਬਰਸ। ਵੈਲਵਟ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਇਹ ਹੁਣ ਵੀ ਸਾਡੇ ਕੋਲੋਂ ਸੇਲ ਹੋ ਰਹੇ ਨੇ ਸੂਟ। ਇਸ ਤਰ੍ਹਾਂ ਦਾ ਇਹ ਪਿਸਤਾ ਕਲਰ ਹੈ ਤੇ ਇਹਦੇ ਨਾਲ ਆਪਾਂ ਨੇ ਕਰੇਪ ਦੀ ਰੱਖੀ ਹੈ ਜੀ ਸਲਵਾਰ, ਚਨੂਨ ਦਾ ਰੱਖਿਆ ਜੀ ਇਹਦੇ ਨਾਲ ਦੁਪੱਟਾ। ਇਹਦੇ ਨਾਲ ਆਪਾਂ ਨੇ ਸਿੰਗਲ ਕਲਰ ਕੀਤਾ ਜੀ, ਕਿਉਂ ਇਹਦੇ ਵਿੱਚ ਆਪਸ਼ਨ ਨਹੀਂ ਸੀ ਕੋਈ ਹਨਾ ਵੀ ਆਪਾਂ ਡਬਲ ਕਰ ਲਈਏ, ਤੇ ਇਸ ਤਰ੍ਹਾਂ ਆਪਾਂ ਇਹਨੂੰ ਦੁਪੱਟੇ ਨੂੰ ਜਿਹੜੀ ਗੋਲਡਨ ਹੈ ਫਿਨਿਸ਼ਿੰਗ ਦਿੱਤੀ ਹੋਈ ਹੈ। ਲਓ ਜੀ, ਬਹੁਤ ਪਿਆਰਾ ਸੂਟ ਹੈ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਜੀ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇੱਕ ਇਹਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੀ ਬਲੈਕ ਸ਼ਰਟ ਮਿਲੇਗੀ, ਇਹਦੇ ਨਾਲ ਬਲੈਕ ਕਲਰ ਦੀ ਆਪਾਂ ਸਲਵਾਰ ਲਾ ਕੇ ਦੇਵਾਂਗੇ। ਦੇਖੋ ਜੀ, ਬਾਹਰ ਕੰਟਰੀਆਂ ਦੇ ਵਿੱਚ ਤਾਂ ਹਜੇ ਵੀ ਹਨਾ ਠੰਡ ਪੈ ਰਹੀ ਹੈ। ਬਾਕੀ ਇਹ ਐਡਾ ਕੋਈ ਵਿੱਚੋਂ ਇਹ ਵੈਲਵਟ ਬਰੋਸ ਹੈਗਾ, ਵਿੱਚੋਂ ਇਹ ਜਮਾ ਬਿਲਕੁਲ ਨੈਟ ਟਾਈਪ ਤੇ ਇਹਦੇ ਲਾਈਨਿੰਗ ਲੱਗ ਕੇ ਇਹ ਸੈੱਟ ਹੋ ਜਾਏਗਾ ਜੀ। ਬਹੁਤ ਸੂਟ ਸੇਲ ਹੋਏ ਨੇ। ਕਿੰਨਾ ਸੋਹਣਾ ਪ੍ਰਿੰਟ ਹੈ ਇਹ ਦੇਖੋ ਬਲੈਕ। ਜੇ ਤੁਸੀਂ ਇਹ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲੈ ਸਕਦੇ ਹੋ ਜੀ। ਇਹ ਸੂਟ ਦਾ ਪ੍ਰਾਈਸ ਸਲਵਾਰ ਨਾਲ ਰਹੇਗਾ ਜੀ ਬਾਈ ਸੌ ਰੁਪਏ। ਅਗਰ ਤੁਸੀਂ ਇਕੱਲੀ ਸ਼ਰਟ ਲਓਗੇ ਜੀ ਕੱਲੀ ਸ਼ਰਟ ਪਏਗੀ ਜੀ ਤੁਹਾਨੂੰ ਪੰਦਰਾਂ ਸੌ ਦੀ। ਕੱਪੜਾ ਸਾਡਾ ਮਾੜਾ ਨਹੀਂ ਹੋਊਗਾ ਜੀ, ਫੈਬਰਿਕ ਹੈ ਜਿਹੜੀ ਤੁਹਾਨੂੰ ਗਰੰਟੀ ਨਾਲ ਦੇਵਾਂਗੇ। ਲਓ ਜੀ, ਦੇਖੋ, ਇਸ ਤਰ੍ਹਾਂ ਦੀ ਇਹ ਬਲੈਕ ਸ਼ਰਟ ਮਿਲੇਗੀ ਤੁਹਾਨੂੰ। ਇੱਕ ਇਹਦੇ ਵਿੱਚ ਹੈਗਾ ਜੀ ਨੇਵੀ ਬਲੂ। ਥੋੜਾ ਥੋੜਾ ਨਾ ਇਹਨਾਂ ਦਾ ਪ੍ਰਿੰਟਾਂ ਦਾ ਚੇਂਜ ਆ ਜਾਂਦਾ, ਸੇਮ ਦੁਬਾਰਾ ਤੋਂ ਚੀਜ਼ ਨਹੀਂ ਆਉਂਦੀ। ਲਓ ਜੀ, ਨੇਵੀ ਬਲੂ ਦਾ ਪ੍ਰਿੰਟ ਆ ਗਿਆ ਜੀ ਇਹ ਵਾਲਾ ਇਸ ਤਰ੍ਹਾਂ ਦਾ। ਥੋੜਾ ਇਹਦੇ ਫਲਾਵਰ ਵੱਡੇ ਨੇ, ਇਹ ਵੀ ਵੈਲਵਟ ਬਰੋਸਾ ਜੀ। ਇਹਦੇ ਨਾਲ ਆਪਾਂ ਨੇ ਕਰੇਬ ਦੀ ਰੱਖੀ ਹੈ ਜੀ ਸਲਵਾਰ ਦੇਖੋ ਇਸ ਤਰ੍ਹਾਂ ਦਾ। ਵਰਕ ਸਲਵਾਰ 'ਚ ਵਲ ਦੇਖੋ, ਇਹ ਮੈਨੂੰ ਲੱਭੇ ਨਹੀਂ ਤੇ ਥੱਲੋਂ ਕੱਢੇ ਨੇ ਹੁਣ ਜਲਦੀ ਜਲਦੀ। ਲਓ ਜੀ, ਬਾਈ ਸੌ ਰੁਪਏ ਸੂਟ ਦਾ ਪ੍ਰਾਈਸ ਹੈ। ਇਹ ਦੋ ਕਲਰ ਆਪਣੇ ਕੋਲ ਅਵੇਲੇਬਲ ਨੇ, ਜਿਹੜੀਆਂ ਮੇਰੀਆਂ ਭੈਣਾਂ ਨੇ ਲਾਉਣੇ ਲੈਣੇ ਨੇ ਤਾਂ ਤੁਸੀਂ ਲੈ ਸਕਦੇ ਹੋ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਕਰੇਬ ਦੇ ਸੂਟ ਇਹਨਾਂ ਦੇ। ਇਹ ਹੈਗਾ ਕਰੇਬ ਦੇ ਆਪਣੇ ਕੋਲ ਜੋ ਵੀ ਮੈਨੂੰ ਹੁਣ ਮੇਰੇ ਪਤਾ ਨਹੀਂ। ਚਲੋ ਜੀ, ਇਸ ਤੋਂ ਬਾਅਦ ਆ ਗਿਆ ਕਰੇਬ ਦਾ ਸੂਟ। ਇਹ ਹੈਗੀ ਹੈ ਨੈਚੁਰਲ ਕਰੇਬ ਹੈ, ਪ੍ਰਿੰਟ ਬਹੁਤ ਸੋਹਣਾ। ਲਓ ਜੀ, ਇਹ ਹੈਗਾ ਇਸ ਤਰ੍ਹਾਂ ਦਾ ਮਹਿਰੂਨ, ਨਾਭੀ ਮਹਿਰੂਨ ਕਲਰ ਹੈ। ਇਹਦੇ ਨਾਲ ਆਪਾਂ ਨੇ ਸਲਵਾਰ ਰੱਖੀ ਹੈ ਜੀ ਪਲੇਨ ਅਰਜਨ ਦੀ ਕਰੇਬ ਦੀ ਵਧੀਆ, ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਰੱਖਿਆ ਜੀ ਚਨੂਨ ਦਾ। ਇਹ ਆਪਾਂ ਪਲੇਨ ਰੱਖਿਆ ਕਿਉਂ ਇਹਦੇ ਵਿੱਚ ਕਲਰ ਆਹ ਵਧੀਆ ਨਹੀਂ ਬਣ ਨਹੀਂ ਰਹੀ ਸੀ ਗੱਲ, ਕੋਸ਼ਿਸ਼ ਤਾਂ ਬਹੁਤ ਕੀਤੀ। ਤੇ ਇਸ ਤਰ੍ਹਾਂ ਆਪਾਂ ਇਹਦੇ ਫਲਾਵਰ ਨਾਲ ਦਾ ਮਿਲਦਾ ਜਿਹੜਾ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ। ਲਓ ਜੀ, ਇਹਦੇ ਵਿੱਚ ਤੁਹਾਨੂੰ ਇੱਕ ਇਹੀ ਸੇਮ ਪ੍ਰਿੰਟ ਦੇ ਵਿੱਚ ਬਲੈਕ ਕਲਰ ਮਿਲ ਜੇਗਾ ਜੀ ਆਲ ਓਵਰ ਸੂਟ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਇੱਕ ਇਹਦੇ ਵਿੱਚ ਮੇਰਾ ਖਿਆਲ ਮਹਿੰਦੀ ਮਿਲੇਗਾ। ਹਾਂ, ਦੋ ਕਲਰ ਨੇ ਮੇਰੇ ਕੋਲ, ਤੁਸੀਂ ਪਿੱਕਾਂ ਲੈ ਸਕਦੇ ਹੋ। ਹੁਣ ਇਸ ਟਾਈਮ ਮੈਨੂੰ ਉਹ ਦਿਖ ਨਹੀਂ ਰਹੇ ਵੀ ਕਿੱਥੇ ਨੇ, ਥੋੜ੍ਹਾ ਜਿਹਾ ਮੈਂ ਦੁਪਹਿਰ ਦਾ ਖਾਣਾ ਬਣਾਉਣਾ ਉਹਨਾਂ ਦਾ, ਤਾਂ ਕਰਕੇ ਥੋੜ੍ਹਾ ਜਿਹਾ ਲੇਟ। ਲਓ ਜੀ, ਇੱਕ ਇਹਨਾਂ ਦਾ ਕਰੇਬ ਦੇ ਵਿੱਚ ਹੈਗਾ ਨੇਵੀ ਬਲੂ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ। ਲਓ ਜੀ, ਇਸ ਤਰ੍ਹਾਂ ਆਪਾਂ ਨੇ ਨੇਵੀ ਬਲੂ ਸਲਵਾਰ ਰੱਖੀ ਇਹਦੇ ਨਾਲ, ਇਹ ਸੌਰੀ, ਤੇ ਇਹਦੇ ਨਾਲ ਨੇਵੀ ਬਲੂ ਪਲੇਨ ਆਪਾਂ ਰੱਖਿਆ ਜੀ ਦੁਪੱਟਾ ਚਨੂਨ ਦਾ। ਤੇ ਦੇਖੋ, ਇਸ ਤਰ੍ਹਾਂ ਆਪਾਂ ਗੋਲਡਨ ਫਿਨਿਸ਼ਿੰਗ ਦਿੱਤੀ ਹੋਈ ਹੈ। ਲਓ ਜੀ, ਸਕਰੀਨਸ਼ਾਟ ਜਲਦੀ ਜਲਦੀ ਆਪਣੇ ਸੂਟ ਬੁੱਕ ਕਰੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੈਂ ਤੁਹਾਨੂੰ ਪੰਦਰਾਂ ਤੋਂ ਵੀਹ, ਪੰਦਰਾਂ ਤੋਂ ਅਠਾਰਾਂ ਸੂਟ ਦਿਖਾ ਦਿੱਤੇ ਨੇ ਜੋ ਆਪਣੇ ਕੋਲ ਅਵੇਲੇਬਲ ਨੇ, ਜੋ ਨਹੀਂ ਹੈਗੇ ਜੀ ਉਹ ਆਪਾਂ ਦੱਸ ਦਿੱਤਾ ਹਨਾ। ਬਾਕੀ ਹੁਣ ਤੁਹਾਡੀ ਚੁਆਇਸ ਹੈ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਜਲਦੀ ਜਲਦੀ ਸੂਟ ਆਪਣੇ ਬੁੱਕ ਕਰ ਲਿਆ ਕਰੋ, ਬਾਅਦ ਦੇ ਵਿੱਚ ਸੇਮ ਕਲਰ ਸੇਮ ਪ੍ਰਿੰਟ ਨਹੀਂ ਮਿਲਦੇ, ਫਿਰ ਬਹੁਤ ਮੁਸ਼ਕਲ ਹੋ ਜਾਂਦਾ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਧੰਨਵਾਦ ਜੀ ਤੁਹਾਡਾ ਆਰ ਕੇ ਬੁਟੀਕ ਤੇ ਇੰਨੀ ਸੋਹਣੀ ਵੀਡੀਓ ਨੂੰ ਇੰਨਾ ਸੋਹਣਾ ਰਿਸਪੌਂਸ ਦੇਣ ਲਈ। ਇੱਦਾਂ ਹੀ ਤੁਸੀਂ ਰਿਸਪੌਂਸ ਦਿੰਦੇ ਰਹੋ ਜੀ, ਅਸੀਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਵਾਂਗੇ, ਉਹ ਵੀ ਘੱਟ ਰੇਟ ਦੇ ਵਿੱਚ, ਤੇ ਜਿਹੜੀ ਫੈਬਰਿਕ ਹੋਏਗੀ ਜੀ ਵਧੀਆ ਤੋਂ ਵਧੀਆ ਹੋਏਗੀ। ਚਲੋ ਜੀ, ਆਪਾਂ ਅੱਜ ਵਾਲੀ ਵੀਡੀਓ the and ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਨਵੀਂ ਵੀਡੀਓ ਨਾਲ ਮਿਲਦੇ ਹਾਂ, ਨਵੇਂ ਸੂਟਾਂ ਦੇ ਮਿਲ ਨਾਲ ਮਿਲਦੇ ਹਾਂ, ਨਵੇਂ ਸੂਟਾਂ ਦੇ ਨਾਲ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।